ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇਰਾ ਤੇਰਾ ਬੁਟੀਕ ਤੇ। ਤੇ ਆ ਮੈਂ ਸ਼ਰਟ ਦੀ ਕਟਿੰਗ ਕੀਤੀ ਹੋਈ ਹੈ ਤੇ ਇਹਦੇ ਆਪਾਂ ਲੈਸ ਵਰਕ ਡਿਜ਼ਾਈਨ ਬਣਾਵਾਂਗੇ। ਤਾਂ ਮੈਂ ਪੈਨਲ ਬਣਾ ਕੇ ਡਿਜ਼ਾਈਨ ਬਣਾਵਾਂਗੀ, ਜਿਗ ਜੈਗ ਵਾਲੀ ਲੈਸ ਲਗਾਵਾਂਗੀ ਆਹ ਵਾਲੀ। ਤੇ ਇਹਦੇ ਆਪਾਂ ਪੈਨਲ ਬਣਾਉਣੇ ਆ, ਕਿੱਦਾਂ ਬਣਾਉਣੇ ਆ, ਤੇ ਪਲੀਜ਼ ਫੁੱਲ ਵੀਡੀਓ ਦੇਖਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਇਹ ਆਪਾਂ ਮੈਂ ਸ਼ਰਟ ਲਈ ਹੋਈ ਹੈ ਤੇ ਮੈਂ ਸ਼ਰਟ ਪੂਰੀ ਲਈ ਹੋਈ ਹੈ। ਜੇ ਤੁਸੀਂ ਪੈਨ ਵਿੱਚ ਪੈਨਲ ਬਣਾਉਣੇ, ਜੇ ਵਿੱਚ ਲੈਸ ਰੱਖ ਕੇ ਲਗਾਉਣੇ ਆ, ਫਿਰ ਤੁਸੀਂ ਇੱਕ ਇੰਚ ਜ਼ਿਆਦਾ ਲੈਣੀ ਆ, ਠੀਕ ਹੈ ਜੀ। ਚੌੜਾਈ ਚੋਂ ਇੱਕ ਇੰਚ ਤੁਸੀਂ ਜ਼ਿਆਦਾ ਲੈ ਲੈਣਾ ਘੇਰਾ, ਤੇ ਕਟਿੰਗ ਚੋਂ ਵੀ ਤੁਸੀਂ ਮੋਢੇ ਤੋਂ ਮਤਲਬ ਤੀਰਾ ਇੱਕ ਇੰਚ ਜ਼ਿਆਦਾ ਲੈਣਾ, ਕਿਉਂਕਿ ਹਾਫ ਹਾਫ ਇੰਚ ਦੋਨਾਂ ਸਾਈਡਾਂ ਦੇ ਵਿੱਚ ਆਏਗਾ ਤੇ ਵਿੱਚ ਰੱਖ ਕੇ ਜਿੱਦਾਂ ਅਸੀਂ ਲੈਸ ਲਾਉਂਦੇ ਉਹ ਤੁਸੀਂ ਜ਼ਿਆਦਾ ਲੈਣਾ। ਤੇ ਮੈਂ ਇਹਦੇ ਉੱਪਰ ਹੀ ਲੈਸ ਲਗਾਉਣੀ ਹੈ, ਉੱਪਰ ਹੀ। ਇਹ 'ਚ ਕੱਪੜੇ ਦਾ ਵੱਧ ਘੱਟ ਕੁਛ ਨਹੀਂ ਹੋਣਾ। ਤੇ ਇਹ ਮੈਂ ਪੂਰਾ ਪੂਰਾ ਨਾਪ ਲਿਆ ਹੈ, ਪੂਰੀ ਪੂਰੀ ਕਟਿੰਗ ਕੀਤੀ ਹੋਈ ਹੈ। ਤੇ ਸਭ ਤੋਂ ਪਹਿਲਾਂ ਆਪਾਂ ਇਹਨੂੰ ਫੋਲਡ ਕਰ ਲੈਣਾ, ਇੱਦਾਂ ਵਿਛਾ ਲੈਣਾ। ਵਿਛਾਉਣ ਤੋਂ ਬਾਅਦ ਆਪਾਂ ਇਹਦਾ ਸੈਂਟਰ ਕਰ ਲੈਣਾ ਤੇ ਮੈਂ ਪ੍ਰੈਸ ਨਾਲ ਸੈਂਟਰ ਕਰ ਚੁੱਕੀ ਹਾਂ। ਤੇ ਉਹ ਤੋਂ ਬਾਅਦ ਆਹ ਦੇਖੋ, ਮੈਂ ਸੱਤ ਇੰਚ ਮੇਰਾ, ਸਵਾ ਸੱਤ ਇੰਚ ਮੇਰਾ ਤੀਰਾ, ਠੀਕ ਹੈ ਜੀ। ਤਾਂ ਇੱਥੋਂ ਆਪਾਂ ਚਾਰ ਇੰਚ ਲੈਣਾ। ਆਹ ਦੇਖੋ, ਦੂਜੇ ਵਾਲੀ ਸਾਈਡ ਤੇ, ਗਲੇ ਵਾਲੀ ਸਾਈਡ ਤੋਂ ਆਪਾਂ ਚਾਰ ਇੰਚ ਲੈਣਾ, ਬੰਦ ਵਾਲੀ ਸਾਈਡ ਤੋਂ। ਤੇ ਇਹਨੂੰ ਸਿੱਧਾ ਕਰਕੇ ਹੀ ਆਪਾਂ ਨਿਸ਼ਾਨੀ ਲਗਾਉਣੀ ਆ। ਤੇ ਮੇਰਾ ਮੇਰਾ ਸ਼ਰਟ ਦਾ ਕੱਪੜਾ ਸਿੱਧਾ ਹੈ, ਤਾਂ ਸਿੱਧੇ ਸਾਈਡ ਤੇ ਆਪਾਂ ਚਾਰ ਚਾਰ ਇੰਚ ਦੀ ਨਿਸ਼ਾਨੀ ਲਗਾ ਲਾਂਗੇ ਥੱਲੇ ਤੱਕ। ਤੇ ਜੇ ਤੁਸੀਂ ਕੱਪੜਾ ਵਿੱਚ ਰੱਖ ਕੇ ਲੈਣਾ, ਫਿਰ ਤੁਸੀਂ ਪੰਜ ਇੰਚ ਦਾ ਨਿਸ਼ਾਨੀ ਲਗਾਉਣੀ, ਕਿਉਂਕਿ ਹਾਫ ਹਾਫ ਇੰਚ ਵਿੱਚ ਆ ਜਾਣਾ ਮਾਰਜਨ। ਤੇ ਮੈਂ ਜੇ ਤੁਸੀਂ ਉੱਪਰ ਲਾ ਰੱਖ ਕੇ ਲੈਸ ਲਗਾਉਣੀ ਹੈ, ਪੈਨਲ ਬਣਾਉਣੇ ਆ, ਤਾਂ ਉਹ ਤੁਸੀਂ ਚਾਰ ਇੰਚ ਲੈਣਾ। ਤੇ ਚਾਰ ਇੰਚ ਲੈ ਕੇ ਇੱਥੋਂ ਆਪਾਂ ਸਿੱਧੀ ਇੱਕ ਲਾਈਨ ਬਣਾ ਦੇਣੀ ਹੈ। ਤੇ ਸਕੇਲ ਨਾਲ ਜਾਂ ਇੰਚੀ ਟੇਪ ਨਾਲ ਇੱਦਾਂ ਸਿੱਧਾ ਰੱਖ ਕੇ ਤੇ ਸਿੱਧੀ ਲਾਈਨ ਬਣਾ ਦੇਣੀ ਹੈ। ਠੀਕ ਹੈ ਜੀ, ਐਵੇਂ ਹੀ ਆਪਾਂ ਦੂਜੀ ਸਾਈਡ ਤੇ ਵੀ ਇੱਦਾਂ ਹੀ ਕਰਾਂਗੇ। ਦੋਨਾਂ ਸਾਈਡਾਂ ਤੇ ਆਪਾਂ ਇੱਦਾਂ ਹੀ ਸਿੱਧੀਆਂ ਲਾਈਨਾਂ ਬਣਾ ਦੇਣੀਆਂ। ਤੇ ਇਹਦਾ ਮੈਂ ਡਿਜ਼ਾਈਨ ਨੈਕ ਵੀ ਬਣਾਵਾਂਗੀ, ਤੇ ਪਲੀਜ਼ ਫੁੱਲ ਵੀਡੀਓ ਦੇਖਿਓ, ਵੀਡੀਓ ਨੂੰ ਸਕਿਪ ਨਾ ਕਰਿਓ। ਤੇ ਤੁਹਾਨੂੰ ਮਤਲਬ ਸਟੈਪ ਬਾਈ ਸਟੈਪ ਸਭ ਕੁਝ ਦੱਸਾਂਗੀ। I hope ਤੁਹਾਨੂੰ ਸਮਝ ਆਏਗੀ। ਤੇ ਮੈਂ ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਦੱਸ ਰਹੀ ਹਾਂ। ਇੱਦਾਂ ਆਪਾਂ ਇਹਨੂੰ ਡਾਰਕ ਕਰ ਲੈਣਾ, ਡਾਰਕ ਕਰਕੇ ਤੇ ਦੂਜੇ ਸਾਈਡ ਤੇ ਆਪਾਂ ਛਪਾ ਲੈਣਾ।
ਠੀਕ ਹੈ ਜੀ, ਤੁਸੀਂ ਬਰਾਬਰ ਚਾਰ ਚਾਰ ਇੰਚ ਤੇ ਹੀ ਨਿਸ਼ਾਨੀ ਲਗਾਉਣੀ ਆ। ਜਿੱਥੇ ਤੁਹਾਡਾ ਵੱਧ ਘੱਟ ਹੋ ਰਿਹਾ, ਤੁਸੀਂ ਬਰਾਬਰ ਕਰ ਲੈਣਾ। ਜੇ ਤੁਸੀਂ ਅੱਗੇ ਪਿੱਛੇ ਨਿਸ਼ਾਨੀ ਲਗਾਓਗੇ ਤੇ ਤੁਹਾਡੇ ਪੈਨਲ ਟੇਢੇ ਜਾਣਗੇ ਤੇ ਉਹ ਬੁਰੇ ਲੱਗਣਗੇ। ਠੀਕ ਹੈ ਜੀ, ਆਹ ਦੇਖੋ, ਮੈਂ ਦੁਬਾਰਾ ਮਿਣ ਰਹੀ ਹਾਂ ਕਿ ਸਹੀ ਆ, ਮਿਣਤੀ ਕਰ ਰਹੀ ਹਾਂ। ਤੇ ਮੇਰਾ ਇੱਥੋਂ ਥੋੜ੍ਹਾ ਜਿਹਾ ਟੇਢਾ ਆ ਰਿਹਾ, ਇੱਥੋਂ ਮੈਂ ਸਿੱਧਾ ਕਰਾਂਗੀ। ਠੀਕ ਹੈ ਜੀ, ਆਹ ਦੇਖੋ, ਮੈਂ ਬਰਾਬਰ ਕਰ ਲਿਆ। ਤਾਂ ਮੇਰਾ ਸੈਂਟਰ ਚੋਂ ਟੇਢਾ ਆ ਰਿਹਾ ਸੀ ਤੇ ਉੱਥੇ ਮੈਂ ਸਿੱਧਾ ਸਿੱਧੀ ਲਾਈਨ ਬਣਾ ਲਈ, ਸਿੱਧਾ ਕਰ ਲਿਆ ਉਹਨੂੰ। ਇੱਦਾਂ ਹੀ ਆਪਾਂ ਇਹਨੂੰ ਡਾਰਕ ਕਰਕੇ ਤੇ ਦੂਜੀ ਸਾਈਡ ਤੇ ਆਪਾਂ ਛਪਾ ਲੈਣਾ। ਠੀਕ ਹੈ ਜੀ, ਮੈਂ ਡਾਰਕ ਕਰਤਾ। ਉਹ ਤੋਂ ਬਾਅਦ ਆਪਾਂ ਮੈਂ ਬਾਰ-ਬਾਰ ਦੇਖ ਰਹੀ ਹਾਂ ਕਿ ਬਰਾਬਰ ਹੈ, ਵੱਧ ਘੱਟ ਤੇ ਨਹੀਂ ਹੈਗਾ ਚਾਰ ਇੰਚ ਨਾਲੋਂ। ਇੱਦਾਂ ਆਪਾਂ ਦੇਖੋ ਫੋਲਡ ਕਰਕੇ ਪੁੱਠੇ ਸਾਈਡ ਤੇ ਇਹਨੂੰ ਇੱਦਾਂ ਆਪਾਂ ਛਪਾ ਦੇਣਾ, ਦੂਜੇ ਸਾਈਡ ਤੇ ਵੀ, ਤੇ ਕੱਪੜਾ ਬਰਾਬਰ ਕਰ ਲੈਣਾ ਇੱਕ ਵਾਰੀ। ਤੇ ਆਹ ਦੇਖੋ, ਆਪਾਂ ਦੂਸਰੀ ਦੂਸਰੀ ਸਾਈਡ ਤੇ ਛਪਾ ਦੇਣਾ, ਇੱਦਾਂ ਕਰਕੇ ਛਾਪਾ ਲਗਾ ਦੇਣਾ। ਠੀਕ ਹੈ ਜੀ, ਮੈਂ ਛਪਾ ਲਿਆ। ਤੋਂ ਬਾਅਦ ਆਪਾਂ ਇਹਨੂੰ ਡਾਰਕ ਕਰ ਦਾਂਗੇ। ਲਾਈਟ ਹਲਕਾ ਜਿਹਾ ਚੋਕ ਦੀ ਨਿਸ਼ਾਨੀ ਦਿਖਾਈ ਦੇ ਰਹੀ ਆ, ਇਹਨੂੰ ਆਪਾਂ ਡਾਰਕ ਕਰ ਲੈਣਾ। ਠੀਕ ਹੈ ਜੀ, ਤੇ ਮੈਂ ਛਪਾ ਲਿਆ, ਡਾਰਕ ਕਰ ਲਿਆ। ਉਹ ਤੋਂ ਬਾਅਦ ਆਪਾਂ ਮਸ਼ੀਨ ਤੇ ਚੱਲਦੇ ਹਾਂ। ਆ ਦੇਖੋ, ਐਦਾਂ ਕਰਕੇ ਆਪਾਂ ਲੈਸ ਲਗਾਵਾਂਗੇ। ਇਹਦੇ ਉੱਪਰ ਰੱਖ ਕੇ ਜਿਗ ਜੈਗ ਵਾਲੀ ਲੈਸ ਆ, ਮੈਂ ਲਗਾ ਰਹੀ ਹਾਂ। ਤੇ ਬਹੁਤ ਹੀ ਵਧੀਆ ਬਣਿਆ ਸੀ ਇਹ ਸ਼ਰਟ ਤੇ ਡਿਜ਼ਾਈਨ, ਤੇ ਬਹੁਤ ਹੀ ਪਿਆਰਾ ਲੱਗ ਰਿਹਾ ਸੀ। ਤਾਂ ਮੈਂ ਘੇਰੇ ਤੇ ਥੋੜੀ ਚੌੜੀ ਲੈਸ ਲਗਾ ਦਾਂਗੀ ਨੀਚੇ, ਤੇ ਬਾਕੀ ਆਪਾਂ ਪੈਨਲ ਬਣਾ ਲਾਂਗੇ। ਸਭ ਤੋਂ ਪਹਿਲਾਂ ਆਪਾਂ ਪੈਨਲ ਸਟਾਰਟ ਕਰਦੇ ਹਾਂ। ਤੇ ਆਪਾਂ ਮਸ਼ੀਨ 'ਤੇ ਜਾ ਕੇ। ਉਹ ਤੋਂ ਬਾਅਦ ਆਪਾਂ ਸ਼ਰਟ ਨੂੰ ਸਿੱਧਾ ਕਰਕੇ ਜਿੱਥੇ ਨਿਸ਼ਾਨੀ ਲਗਾਈ ਹੈ ਉਹਦੇ ਉੱਪਰ ਪੈਨਲ ਰੱਖ ਕੇ, ਲੈਸ ਰੱਖ ਕੇ ਸੋਰੀ, ਅਤੇ ਆਪਾਂ ਵਾਈਟ ਧਾਗਾ ਹੀ ਲਗਾਵਾਂਗੇ। ਜਿੱਦਾਂ ਦਾ ਲੈਸ ਆ ਉੱਦਾਂ ਦਾ ਧਾਗਾ ਲਗਾਉਣਾ ਤੁਸੀਂ ਉੱਪਰ ਵਾਲੀ ਸਾਈਡ 'ਤੇ। ਠੀਕ ਹੈ ਜੀ, ਅਤੇ ਆਪਾਂ ਸੀਨ ਲਗਾ ਦਾਂਗੇ ਸਾਰੇ ਇੱਦਾਂ ਹੀ। ਤੁਸੀਂ ਕੋਈ ਕੱਪੜਿਆਂ ਨੂੰ ਖਿੱਚਣਾ ਨਹੀਂ, ਵੱਧ ਘੱਟ ਨਹੀਂ ਕਰਨਾ, ਨੋਰਮਲ ਜੀ ਸੀਨ ਲਗਾਉਣੀ ਹੈ ਤੁਸੀਂ। ਜੇ ਕੱਪੜੇ ਨੂੰ ਖਿੱਚੋਗੇ ਜਾਂ ਲੈਸ ਨੂੰ ਕਿਸੇ ਖਿੱਚੋਗੇ ਤਾਂ ਤੁਹਾਡੀ ਲੈਸ 'ਤੇ ਵਲ ਪੈਣਗੇ ਅਤੇ ਕਮੀਜ਼ ਤੁਹਾਡੀ ਚਕੋਏਗੀ। ਤਾਂ ਮੈਂ ਨੋਰਮਲ ਲਗਾਈ ਆ ਅਤੇ ਮੇਰੀ ਕਮੀਜ਼ 'ਤੇ ਕੋਈ ਪ੍ਰੋਬਲਮ ਨਹੀਂ ਆਈ ਹੈਗੀ। ਠੀਕ ਹੈ ਜੀ, ਮੈਂ ਦੋਨੇ ਪੈਨਲ ਤਿਆਰ ਕਰ ਲਏ। ਉਹ ਤੋਂ ਬਾਅਦ ਆਪਾਂ ਨੈਕ ਡਿਜ਼ਾਈਨ ਬਣਾਵਾਂਗੇ, ਨੈਕ ਬਣਾਵਾਂਗੇ। ਆਹ ਦੇਖੋ ਕਿੰਨੇ ਵਧੀਆ ਲੱਗ ਰਹੇ, ਸੋਹਣੇ ਲੱਗ ਰਹੇ ਆ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਦਾ ਸੈਂਟਰ ਕਰ ਲੈਣਾ। ਸੈਂਟਰ ਕਰਕੇ ਇੱਕ ਕੱਟ ਲਗਾ ਦੇਣਾ ਸੈਂਟਰ 'ਚ, ਤੇ ਉਹ ਮੈਂ ਲਗਾ ਚੁੱਕੀ ਹਾਂ। ਆਹ ਦੇਖੋ, ਤਾਂ ਮੈਂ ਸੈਂਟਰ ਪਹਿਲੇ ਕੀਤਾ ਹੋਇਆ। ਤਾਂ ਇੱਥੇ ਆਪਾਂ ਨੈਕ ਤਿਆਰ ਕਰਾਂਗੇ ਤੇ ਨੈਕ ਲਗਾਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ, ਮੈਂ ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਨੈਕ ਦੱਸਾਂਗੀ ਕਿੱਦਾਂ ਲਗਾਉਣਾ ਵਾ। ਤੇ ਜੇ ਤੁਸੀਂ ਬੈਕ ਸਾਈਡ 'ਤੇ ਵੀ ਪੈਨਲ ਬਣਾਉਣਾ ਚਾਹੁੰਦੇ, ਬੈਕ ਸਾਈਡ 'ਤੇ ਵੀ ਸੇਮ ਇੱਦਾਂ ਹੀ ਲਗਾਉਣਾ ਵਾ। ਤੇ ਆਹ ਦੇਖੋ, ਮੈਂ ਗੋਲ ਨੈਕ ਲਿਆ ਤੇ ਇੱਥੋਂ ਮੈਂ ਇੱਕ ਇੰਚ ਦੀ ਪੱਟੀ ਲਈ ਹੈ ਚੌੜਾਈ 'ਚ, ਤੇ ਲੰਬਾਈ 'ਚ ਜਿੰਨਾ ਤੁਸੀਂ ਇੱਥੋਂ ਲੰਬਾਈ 'ਚ ਬਣਾਉਣਾ ਚਾਹੁੰਦੇ ਡਿਜ਼ਾਈਨ ਓਨਾ ਲੈ ਲੈਣਾ। ਠੀਕ ਹੈ ਜੀ, ਮੈਂ ਸੱਤ ਇੰਚ ਲਿਆ ਲਈ ਹੈ, ਇਹਨੂੰ ਮੈਂ ਗੋਲਾਈ 'ਚ ਕੱਟਤਾ ਸੀ। ਲੈ ਕੇ ਤੇ ਆਪਾਂ ਕੱਪੜਾ ਲਵਾਂਗੇ ਤੇ ਨੈਕ ਰੱਖਾਂਗੇ ਕੱਪੜੇ 'ਤੇ, ਤੇ ਆਪਾਂ ਪ੍ਰੈਸ ਨਾਲ ਇਹਨੂੰ ਜੋੜ ਲੈਣਾ, ਨੈਕ ਨੂੰ ਵੀ, ਪੱਟੀ ਨੂੰ ਵੀ, ਜਿਹੜੀ ਨੀਚੇ ਪੱਟੀ ਆ। ਆਹ ਦੇਖੋ, ਤੇ ਇਹਦਾ ਨੈਕ ਦਾ ਸੈਂਟਰ ਕਰਕੇ ਤੇ ਇਹਦੇ ਸੈਂਟਰ 'ਚ ਆਹ ਵਾਲੀ ਪੱਟੀ ਜੋੜ ਦੇਣੀ ਹੈ। ਠੀਕ ਹੈ ਜੀ, ਆਪਾਂ ਐਕਸਟਰਾ ਕੱਪੜਾ ਕੱਢ ਦਾਂਗੇ। ਇਹਨੂੰ ਪਹਿਲਾਂ ਆਪਾਂ ਪ੍ਰੈਸ ਨਾਲ ਅਟੈਚ ਕਰ ਲਾਂਗੇ। ਆਹ ਦੇਖੋ, ਮੈਂ ਪ੍ਰੈਸ ਨਾਲ ਅਟੈਚ ਕਰ ਚੁੱਕੀ ਹਾਂ। ਉਹ ਤੋਂ ਬਾਅਦ ਆਪਾਂ ਐਕਸਟਰਾ ਕੱਪੜਾ ਸਾਈਡਾਂ 'ਤੇ ਕਟਿੰਗ ਕਰ ਦਾਂਗੇ। ਬਿਲਕੁਲ ਹਾਫ ਹਾਫ ਇੰਚ ਦਾ ਜਿਹੜਾ ਫੋਲਡ ਕਰਨਾ ਤੇ ਓਨਾ ਹੀ ਕੱਪੜਾ ਰੱਖਣਾ, ਬਾਕੀ ਤੁਸੀਂ ਸਾਰਾ ਕਟਿੰਗ ਕਰ ਦੇਣਾ।
ਠੀਕ ਹੈ ਜੀ, ਮੈਂ ਕਟਿੰਗ ਕਰ ਚੁੱਕੀ ਹਾਂ। ਉਹ ਤੋਂ ਬਾਅਦ ਆਪਾਂ ਸਾਈਡ ਤੋਂ ਕੱਪੜਾ ਫੋਲਡ ਕਰ ਦਾਂਗੇ ਤੇ ਉੱਪਰ ਸੀਨ ਲਗਾ ਦਾਂਗੇ ਤੇ ਕੋਰਨਰਾਂ ਤੇ ਛੋਟੇ ਛੋਟੇ ਕੱਟ ਲਗਾ ਦਿੰਦੇ ਆ, ਤਾਂ ਕਿ ਫੋਲਡ ਕਰਨ 'ਚ ਆਸਾਨੀ ਹੋਏ, ਵਲ ਨਾ ਪਵੇ ਕੋਈ। ਆਹ ਦੇਖੋ, ਇੱਥੇ ਆਪਾਂ ਕੱਟ ਲਗਾਣੇ ਆ। ਠੀਕ ਹੈ ਜੀ, ਇੱਥੇ ਆਪਾਂ ਕੋਰਨਰਾਂ ਤੇ ਕੱਟ ਲਗਾਵਾਂਗੇ ਛੋਟੇ ਛੋਟੇ। ਉਹ ਤੋਂ ਬਾਅਦ ਆਪਾਂ ਸਾਰਾ ਕੱਪੜਾ ਫੋਲਡ ਕਰ ਦਾਂਗੇ ਨਾਲ ਨਾਲ ਕਰਕੇ ਤੇ ਸਫਾਈ 'ਚ ਫੋਲਡ ਕਰਨਾ, ਕੋਈ ਵਲ ਨਹੀਂ ਹੋਣਾ ਚਾਹੀਦਾ ਤੁਹਾਡੇ ਇੱਦਾਂ ਕੱਪੜਾ ਫੋਲਡ ਕਰਨ 'ਚ। ਆਹ ਦੇਖੋ, ਇੱਥੋਂ ਵੀ ਆਪਾਂ ਕੋਰਨਰ ਜਿਹਾ ਬਣਾਉਣਾ, ਕੋਰਨਰ ਨਹੀਂ ਸੱਚ, ਗੁਲਾਈ 'ਚ ਕੱਪੜਾ ਫੋਲਡ ਕਰਨਾ। ਦੇਖੋ, ਸਫਾਈ 'ਚ ਗੁਲਾਈ 'ਚ ਕੱਪੜਾ ਫੋਲਡ ਕਰਨਾ। ਤੇ ਇੱਥੇ ਵੀ ਮੈਂ ਕੱਟ ਲਗਾਤਾ ਕੋਰਨਰ ਤੇ ਤੇ ਸਾਰਾ ਕੱਪੜਾ ਫੋਲਡ ਕਰਤਾ। ਤੇ ਉਹ ਤੋਂ ਬਾਅਦ ਆਪਾਂ ਵਿੱਚੋਂ ਐਕਸਟਰਾ ਕੱਪੜਾ ਵੱਧ ਹੈ ਜਿਹੜਾ, ਉਹ ਆਪਾਂ ਕਟਿੰਗ ਕਰ ਲਾਂਗੇ। ਕੱਪੜਾ ਫੋਲਡ ਕਰਨ ਤੋਂ ਬਾਅਦ ਆਪਾਂ ਇਹਦੇ ਉੱਪਰ ਜਿਗ ਜੈਗ ਲੈਸ ਲਗਾਵਾਂਗੇ। ਤੁਸੀਂ ਕੋਈ ਵੀ ਹੋਰ ਵੀ ਲੈਸ ਲਗਾ ਸਕਦੇ ਹੋ। ਇੱਦਾਂ ਮੈਂ ਇੱਦਾਂ ਲੈਸ ਲਗਾ ਦਾਂਗੀ, ਬਿਲਕੁਲ ਬਾਹਰ ਵਾਲੀ ਸਾਈਡ ਤੇ ਕਰਕੇ ਕਿਨਾਰੇ ਕਿਨਾਰੇ ਤੇ ਲੈਸ ਲਗਾਣੀ ਹੈ। ਆਹ ਦੇਖੋ, ਇੱਦਾਂ ਤੁਸੀਂ ਸਫਾਈ 'ਚ ਲੈਸ ਲਗਾ ਦੇਣੀ ਆ। ਇੱਥੋਂ ਆਪਾਂ ਗੁਲਾਈ 'ਚ ਲੈਸ ਲਗਾਉਣੀ ਹੈ। ਜਿਗ ਜੈਗ ਵਾਲੀ ਲੈਸ ਲੈਸ ਨੂੰ ਫੋਲਡ ਕਰਨ ਲੱਗਿਆਂ, ਮਤਲਬ ਕਿਸੇ ਵੀ ਨੁੱਕਰ 'ਤੇ ਜਾਂ ਗੁਲਾਈ 'ਚ ਲਗਾਉਣ ਲੱਗਿਆਂ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ ਅਤੇ ਇਹ ਆਸਾਨੀ ਨਾਲ ਫੋਲਡ ਹੋ ਜਾਂਦੀ ਹੈ, ਹਰ ਕੋਰਨਰ 'ਤੇ ਲੱਗ ਜਾਂਦੀ ਹੈ। ਅਤੇ ਆਹ ਦੇਖੋ, ਮੈਂ ਲੈਸ ਲਗਾਤੀ ਹੈ। ਉਹ ਤੋਂ ਬਾਅਦ ਆਪਾਂ ਸ਼ਰਟ ਦਾ ਪੀਸ ਲਵਾਂਗੇ। ਇਹਦਾ ਆਪਾਂ ਪਹਿਲਾਂ ਸੈਂਟਰ ਕਰਨਾ, ਸੈਂਟਰ ਕਰਕੇ ਸ਼ਰਟ ਦੇ ਪੀਸ ਨਾਲ ਆਪਾਂ ਅਟੈਚ ਕਰਨਾ।
ਠੀਕ ਹੈ ਜੀ, ਉੱਦਾਂ ਆਪਾਂ ਗਲਾ ਲਗਾਉਣੇ ਸਿੱਧੀ ਸਾਈਡ 'ਤੇ ਅਤੇ ਪੁੱਠੀ ਸਾਈਡ 'ਤੇ ਆਪਾਂ ਉਹਨੂੰ ਪਲਟ ਦਿੰਦੇ ਹਾਂ, ਅਤੇ ਇਹ ਆਪਾਂ ਲਗਾਉਣਾ ਪੁੱਠੀ ਸਾਈਡ 'ਤੇ, ਸਿੱਧੀ ਸਾਈਡ 'ਤੇ ਆਪਾਂ ਪਲਟ ਦੇਣਾ ਇਹਨੂੰ, ਕਿਉਂਕਿ ਇਹ ਡਿਜ਼ਾਈਨ ਸਿੱਧੀ ਸਾਈਡ 'ਤੇ ਰੱਖਣਾ। ਤਾਂ ਹਮੇਸ਼ਾ ਜੇ ਇੱਦਾਂ ਗਲਾ ਬਣਾਉਣਾ ਡਿਜ਼ਾਈਨ ਵਾਲਾ, ਤੁਸੀਂ ਪੁੱਠੀ ਸਾਈਡ 'ਤੇ ਹੀ ਜੋੜਨਾ ਗਲੇ ਨੂੰ ਅਤੇ ਸਿੱਧੀ ਸਾਈਡ 'ਤੇ ਬਾਅਦ 'ਚ ਪਲਟ ਦੇਣਾ। ਅਤੇ ਇੱਦਾਂ ਆਪਾਂ ਪਹਿਲਾਂ ਸੈਂਟਰ ਕਰ ਲੈਣਾ, ਥੱਲੋਂ ਤੱਕ ਸੈਂਟਰ ਕਰ ਲੈਣਾ ਇਹਨੂੰ ਫੋਲਡ ਕਰਕੇ। ਤਾਂ ਤੁਸੀਂ ਚੋਕ ਨਾਲ ਪ੍ਰੈਸ ਨਾਲ ਵੀ ਕਰ ਸਕਦੇ ਹੋ। ਅਤੇ ਆਹ ਦੇਖੋ, ਮੈਂ ਨੇਲ ਨਾਲ ਕਰ ਰਹੀ ਹਾਂ, ਬਹੁਤ ਵਧੀਆ ਹੋ ਰਿਹਾ, ਕੋਟਨ ਦਾ ਕੱਪੜਾ ਪ੍ਰੈਸ ਹੋ ਰਿਹਾ। ਠੀਕ ਹੈ ਜੀ, ਤੁਸੀਂ ਚੋਕ ਨਾਲ ਵੀ ਨਿਸ਼ਾਨੀ ਲਗਾ ਸਕਦੇ ਹੋ ਅਤੇ ਪ੍ਰੈਸ ਨਾਲ ਵੀ ਕਰ ਸਕਦੇ ਹੋ। ਅਤੇ ਆਹ ਦੇਖੋ, ਮੈਂ ਨੇਲ ਨਾਲ ਕੀਤਾ ਅਤੇ ਬਹੁਤ ਵਧੀਆ ਦੇਖੋ ਪ੍ਰੈਸ ਹੋ ਗਿਆ। ਆਹ ਦੇਖੋ, ਸੈਂਟਰ ਹੋ ਗਿਆ ਇਹਦਾ। ਉਹ ਤੋਂ ਬਾਅਦ ਸ਼ਰਟ ਦਾ ਪੀਸ ਲੈ ਕੇ ਅਤੇ ਇਹਨੂੰ ਆਪਾਂ ਸੈਂਟਰ 'ਚ ਲਗਾਉਣਾ ਗਲੇ ਨੂੰ, ਪੁੱਠੀ ਸਾਈਡ 'ਤੇ ਲਗਾਉਣਾ, ਸਿੱਧੀ ਸਾਈਡ 'ਤੇ ਆਪਾਂ ਇਹਨੂੰ ਪਰਤ ਦੇਣਾ। ਮੈਂ ਇੱਕ ਸੈਂਟਰ 'ਚ ਇੱਕ ਸੀਨ ਲਗਾਵਾਂਗੀ ਪਹਿਲੇ। ਤਾਂ ਮੈਂ ਸ਼ਰਟ ਦਾ ਮੈਂ ਸੈਂਟਰ ਕਰ ਚੁੱਕੀ ਹਾਂ। ਠੀਕ ਹੈ ਜੀ, ਇੱਦਾਂ ਆਪਾਂ ਸੈਂਟਰ 'ਚ ਇੱਕ ਸੀਨ ਲਗਾ ਲੈਣੀ ਆ। ਉਹ ਤੋਂ ਬਾਅਦ ਆਪਾਂ ਸਾਈਡ 'ਤੇ ਸੀਨ ਲਗਾਉਣੀ ਆ। ਆ ਦੇਖੋ, ਇੱਦਾਂ ਹੀ ਆਪਾਂ ਦੂਜੀ ਸਾਈਡ 'ਤੇ ਲੈ ਲੈਣਾ ਇਹਨੂੰ। ਸੀਨ ਲਗਾਉਂਦੇ ਆਉਣਾ ਬਿਲਕੁਲ ਨਾਲ ਨਾਲ ਗਲੇ 'ਤੇ, ਜਿੱਦਾਂ ਨੋਰਮਲ ਗਲਾ ਆਪਾਂ ਤਿਆਰ ਕਰਦੇ ਹਾਂ ਉੱਦਾਂ ਹੀ ਤਿਆਰ ਕਰਨਾ ਹੈ ਵੀ। ਠੀਕ ਹੈ ਜੀ, ਆਪਾਂ ਪੂਰੇ ਗਲੇ 'ਤੇ ਮੈਂ ਸੀਨ ਲਗਾਤੀ ਹੈ। ਉਹ ਤੋਂ ਬਾਅਦ ਧਾਗਾ ਕੱਟ ਕੇ ਵਿੱਚੋਂ ਆਪਾਂ ਕੱਪੜਾ ਕੱਟ ਦਾਂਗੇ। ਇੱਕ ਸਾਈਡ 'ਤੇ ਸੀਨ ਲਗਾਈ ਹੈ, ਦੂਜੀ ਸਾਈਡ 'ਤੇ ਵੀ ਆਪਾਂ ਇੱਦਾਂ ਹੀ ਸੇਮ ਲਗਾ ਲਾਂਗੇ ਸੀਨ। ਆ ਦੇਖੋ, ਉੱਥੇ ਹੀ ਸਟਾਰਟ ਕਰ ਲੈਣੀ ਆਪਾਂ। ਠੀਕ ਹੈ ਜੀ, ਦੋਨੋਂ ਸਾਈਡ 'ਤੇ ਸੀਨ ਲੱਗ ਚੁੱਕੀ ਹੈ, ਨੈਕ ਅਟੈਚ ਹੋ ਚੁੱਕਾ ਹੈ ਸ਼ਰਟ ਦੇ ਨਾਲ। ਉਹ ਤੋਂ ਬਾਅਦ ਆਪਾਂ ਵਿੱਚੋਂ ਕੱਪੜਾ ਕੱਟ ਦਾਂਗੇ।
ਠੀਕ ਹੈ ਜੀ, ਮੈਂ ਕੱਪੜਾ ਕੱਟਤਾ ਹੈ ਤੇ ਉਹ ਤੋਂ ਬਾਅਦ ਛੋਟੇ ਛੋਟੇ ਆਪਾਂ ਕੱਟ ਲਗਾ ਲਾਂਗੇ। ਠੀਕ ਹੈ ਜੀ, ਉਹ ਤੋਂ ਬਾਅਦ ਆਪਾਂ ਗਲੇ ਨੂੰ ਸਿੱਧੇ ਸਾਈਡ ਤੇ ਕਰ ਲਾਂਗੇ। ਆ ਦੇਖੋ, ਇਦਾਂ ਕਰਕੇ ਤੁਸੀਂ ਸਿੱਧੇ ਸਾਈਡ ਤੇ ਗਲੇ ਨੂੰ ਕਰ ਲੈਣਾ। ਠੀਕ ਹੈ ਜੀ, ਇਹਨੂੰ ਚੰਗੀ ਤਰ੍ਹਾਂ ਪ੍ਰੈਸ ਨਾਲ ਸੈੱਟ ਕਰ ਲੈਣਾ। ਸੈੱਟ ਕਰਨ ਤੋਂ ਬਾਅਦ ਆਪਾਂ ਇੱਥੇ ਸੀਨ ਲਗਾ ਦੇਣੀ ਇੱਕ ਕੱਚੀ। ਆ ਦੇਖੋ, ਦੇਖ ਸਕਦੇ ਤੁਸੀਂ, ਬਹੁਤ ਹੀ ਬਿਊਟੀਫੁਲ ਲੱਗ ਰਿਹਾ ਨੈਕ ਤੇ ਬਹੁਤ ਹੀ ਪਿਆਰਾ ਲੱਗ ਰਿਹਾ। ਇੱਥੇ ਮੈਂ ਪਿੰਨਾਂ ਲਗਾ ਲਾਂਗੀ। ਪਿੰਨਾਂ ਲਗਾ ਕੇ ਸੈੱਟ ਕਰਕੇ ਤੇ ਉੱਪਰ ਆਪਾਂ ਸੀਨ ਲਗਾ ਦੇਣੀ ਆ। ਤੇ ਦੇਖ ਸਕਦੇ ਤੁਸੀਂ, ਤੇ ਬਹੁਤ ਹੀ ਪਿਆਰਾ ਲੱਗ ਰਿਹਾ। ਤੇ ਇਹਦੀ ਮੈਂ ਫੁੱਲ ਸ਼ਰਟ ਦੀ ਸਟਿਚਿੰਗ ਉਹ ਮੈਂ ਅਲੱਗ ਪਾਰਟ 'ਚ ਪਾਵਾਂਗੀ, ਕਿਉਂਕਿ ਇਹਦੀ ਬਹੁਤ ਹੀ ਲੰਬੀ ਵੀਡੀਓ ਹੋ ਚੁੱਕੀ ਆ। ਤੇ ਆ ਦੇਖੋ, ਇੱਥੇ ਮੈਂ ਸਾਈਡ ਤੇ ਸੀਨ ਲਗਾ ਲਾਂਗੀ ਤੇ ਜੋੜ ਲਾਂਗੇ ਆਪਾਂ ਸ਼ਰਟ ਦੇ ਨਾਲ ਨੈਕ ਸਿੱਧੇ ਸਾਈਡ ਤੇ, ਤੇ ਲੈਸ ਦੇ ਉੱਪਰ ਉੱਪਰ ਹੀ ਆਪਾਂ ਸੀਨ ਲਗਾਣੀ ਆ। ਤੇ ਇਹ ਮੈਂ ਪਹਿਲਾਂ ਕਿਨਾਰੇ ਤੇ ਸੀਨ ਲਗਾ ਰਹੀ ਹਾਂ। ਬਿਲਕੁਲ ਕਿਨਾਰੇ ਕਿਨਾਰੇ ਤੇ ਸਫਾਈ ਦੀ ਸੀਨ ਲਗਾਣੀ ਹੈ। ਦੇਖ ਸਕਦੇ, ਬਹੁਤ ਹੀ ਮੈਨੂੰ ਤੇ ਬਹੁਤ ਪਿਆਰਾ ਲੱਗ ਰਿਹਾ ਹੈ। ਵਾਈਟ ਜਿਗ ਜੈਗ ਲੈਸ ਬਹੁਤ ਉੱਠ ਰਹੀ ਹੈ ਪਿੰਕ ਸੂਟ ਤੇ, ਵਿੱਚ ਵਾਈਟ ਫਲਾਵਰ ਵੀ ਹੈਗੇ ਵਿੱਚ। ਤੇ ਉਹਦਾ ਉਹ ਤੋਂ ਬਾਅਦ ਆਪਾਂ ਲੈਸ ਦੇ ਉੱਪਰ ਸੀਨ ਲਗਾ ਦਾਂਗੇ ਤੇ ਪੂਰਾ ਨੈਕ ਅਟੈਚ ਕਰ ਦਾਂਗੇ ਸ਼ਰਟ ਤੇ। ਤੇ ਇਹ ਵੀ ਬਹੁਤ ਸਫਾਈ 'ਚ ਸੀਨ ਲਗਾਣੀ ਹੈ।
ਅੱਜ ਕੱਲ੍ਹ ਲੈਸ ਦਾ ਬਹੁਤ ਹੀ ਜ਼ਿਆਦਾ ਟਰੈਂਡ ਆ, ਠੀਕ ਹੈ ਜੀ। ਤੇ ਜੇ ਤੁਸੀਂ ਨੋਰਮਲ ਸੂਟ 'ਚ ਇੱਦਾਂ ਲੈਸ ਲਗਾ ਲੈਂਦੇ ਹੋ ਤਾਂ ਤੁਹਾਡਾ ਹੈਵੀ ਸੂਟ ਬਣ ਜਾਂਦਾ ਅਤੇ ਉਹ ਪਾਇਆ ਵੀ ਬਹੁਤ ਸੋਹਣਾ ਲੱਗਦਾ। ਤੇ ਉਹ ਤੋਂ ਬਾਅਦ ਇੱਦਾਂ ਆਪਾਂ ਗੁਲਾਈ 'ਚ ਕਰਕੇ ਤੇ ਸੀਨ ਲਗਾ ਦੇਣੀ ਆ। ਤੁਸੀਂ ਜਿਹੜੀ ਸੈਂਟਰ 'ਚ ਪੱਟੀ ਹੈ ਤੇ ਤੁਸੀਂ ਬਟਨ ਵੀ ਲਗਾ ਸਕਦੇ ਹੋ ਤੇ ਹੋਰ ਵੀ ਵਧੀਆ ਲੱਗ ਸਕਦਾ, ਜਿੱਦਾਂ ਵਾਈਟ ਕਲਰ ਦੇ ਬਟਨ ਲਗਾ ਸਕਦੇ ਹੋ, ਲੇਕਿਨ ਮੈਂ ਕੁਛ ਨਹੀਂ ਲਗਾਇਆ, ਮੈਂ ਇੱਦਾਂ ਹੀ ਰੱਖਿਆ। ਤਾਂ ਇੱਦਾਂ ਵੀ ਬਹੁਤ ਪਿਆਰਾ ਲੱਗ ਰਿਹਾ ਆ, ਦੇਖ ਸਕਦੇ ਤੁਸੀਂ। ਤੇ ਬਹੁਤ ਹੀ ਵਧੀਆ ਤੇ ਪੈਨਲ ਵੀ ਬਹੁਤ ਹੀ ਵਧੀਆ ਸਫਾਈ 'ਚ ਬਣਿਆ। ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਫੁੱਲ ਵੀਡੀਓ ਦੇਖਿਆ ਕਰੋ ਤੇ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ 'ਚ ਦੱਸਿਆ ਕਰੋ ਕਿ ਕਿੱਦਾਂ ਲੱਗੀ ਤੁਹਾਨੂੰ ਵੀਡੀਓ। ਤਾਂ thank you for watching ਤੇ ਮਿਲਦੇ ਹਾਂ ਅਗਲੀ ਵੀਡੀਓ ਲੈ ਕੇ। ਤੇ ਪੂਰੀ ਵੀਡੀਓ ਮੈਂ ਸ਼ਰਟ ਦੀ ਤਿਆਰ ਉਹਦੀ ਮੈਂ ਅਲੱਗ 'ਚ ਵੀਡੀਓ ਪਾਵਾਂਗੀ, ਉਹ ਵੀ ਪਲੀਜ਼ ਤੁਸੀਂ ਦੇਖਣੀ। ਇੱਥੇ ਵੀ ਮੈਂ ਲੈਸ ਲਗਾਵਾਂਗੀ। ਤੇ ਬਾਏ ਬਾਏ ਜੀ, ਮਿਲਦੇ ਹਾਂ ਅਗਲੀ ਵੀਡੀਓ ਲੈ ਕੇ।